ਕੌਮ ਦੇ ਮਸੀਹਾ, ਦੁਖੀਆਂ ਦੇ ਦਰਦੀ ਬਾਬਾ ਸਾਹਿਬ ਜੀ ਬਾਰੇ ਪੰਮਾ ਬਖਲੌਰੀਆ ਦੀ ਕਲਮ ਇਹੋ ਬਿਆਨ ਕਰਦੀ ਹੈ, ਸੁਣ ਕੇ ਜਰਾ। ਮੈਂ ਧੀ ਹਾਂ ਬਾਬਾ ਜਿਨ੍ਹਾਂ ਲਿਖਿਆ ਸੀ
ਸਾਹਿਬ ਦੀ, ਸੰਵਿਧਾਨ।
ਉਹਦੀ ਕਲਮ ਦਾ ਖੱਟਿਆ ਤਾਂ ਹੀ ਸਿਫਤਾਂ ਕਰੇ
ਖਾਈਦਾ, ਜਹਾਨ।
ਮੈਂ ਫੈਨ ਹਾਂ ਐਸੀ ਸੋਚ ਦੀ, ਫੈਨ ਹਾਂ ਐਸੀ ਸੋਚ ਦੀ, ਦੇ ਗਏ ਸਾਡੇ ਲਈ ਬਲੀਦਾਨ।
ਤੇ ਦੱਸੀਂ ਬਈ ਗਿੱਨੀ ਮਾਹੀ ਬਾਬਾ ਸਾਹਿਬ ਜੀ ਬਾਰੇ।
Police Darpan ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ ਜੀ, ਤੇ ਮੈਂ ਹਾਂ ਤੁਹਾਡਾ ਹਰਜੀਤ ਸਿੰਘ। ਅੱਜ ਹਿਮਾਚਲ ਦੇ ਵਿੱਚ ਊਨਾ ਡਿਸਟ੍ਰਿਕਟ ਦੇ ਵਿੱਚ ਵਿਸੋਲੀ ਪਿੰਡ ਹੈ, ਜਿੱਥੇ ਕਿ ਬਾਬਾ ਸਾਹਿਬ ਅੰਬੇਦਕਰ ਜੀ ਦੇ ਜਨਮ ਦਿਹਾੜੇ ਤੇ ਲੰਗਰ ਲਗਾਇਆ ਗਿਆ ਹੈ, ਖੁਸ਼ੀ ਮਨਾਈ ਜਾ ਰਹੀ ਹੈ। ਤੇ ਉੱਥੇ ਦੇ ਆਪਣੇ ਸੀਨੀਅਰ ਆਗੂ ਆਪਣੇ ਪੂਰਨ ਚੰਦ ਜੀ ਨੇ, ਚਲੋ ਆਪ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਜੀ। ਹਾਂਜੀ, ਤੁਹਾਡਾ ਨਾਂ ਕੀ ਹੈ ਜੀ?
ਮੇਰਾ ਨਾਮ ਪੂਰਨ ਚੰਦ ਹੈ ਜੀ।
ਅੱਛਾ ਜੀ, ਤੁਸੀਂ ਇਸ ਸੰਸਥਾ ਦੇ ਪ੍ਰਧਾਨ ਹੋ?
ਹਾਂਜੀ, ਸਾਰੇ ਪ੍ਰਧਾਨ ਹੈ ਜੀ ਸਾਡੇ ਮੁੰਡੇ ਸੰਸਥਾ ਦੇ ਜੀ। ਹਾਂਜੀ।
ਰਲ ਮਿਲ ਕੇ ਕਰ
ਰਲ ਮਿਲ ਕੇ ਜੀ, ਅਸੀਂ ਹਰ ਸਾਲ, ਲਗਭਗ ਸਾਨੂੰ 8 ਸਾਲ ਡਾਕਟਰ BR ਅੰਬੇਦਕਰ ਜੀ ਦਾ ਜਨਮ ਦਿਨ ਮਨਾਉਂਦੇ ਹੋਏ ਸਾਨੂੰ ਲਗਭਗ 8 ਸਾਲ ਹੋ ਗਏ ਜੀ। ਇਸ ਵਾਰ ਉਹਨਾਂ ਦਾ 134ਵਾਂ ਜਨਮ ਦਿਵਸ ਅਸੀਂ ਮਨਾਇਆ ਸਾਰਿਆਂ ਦੇ ਸਹਿਯੋਗ ਨਾਲ ਜੀ।
ਤੇ ਜਿਹੜਾ ਇਹ ਆਪਣਾ ਲੰਗਰ ਪਾਣੀ ਦਾ ਜਿੰਨਾ ਵੀ ਇੰਤਜ਼ਾਮ ਤੁਸੀਂ ਸਾਰੇ ਆਪਸ ਵਿੱਚ ਰਲ
ਹਾਂਜੀ, ਇਹ ਸਾਡੇ ਆਪਣੇ ਸਾਰੇ ਜੋ ਮੁਹੱਲੇ ਦੇ ਬੱਚੇ ਆ, ਸਾਰੇ ਰਲ ਮਿਲ ਕੇ ਜੀ, ਇਹਦਾ ਸਾਨੂੰ ਸਾਰਿਆਂ ਦਾ ਸਹਿਯੋਗ ਹੈ ਇਸ ਚੀਜ਼ ਦਾ।
ਔਰ ਮੁਹੱਲੇ ਦੀ ਜਿਹੜੀ ਪੰਚਾਇਤ, ਉਹਦਾ ਵੀ ਤੁਹਾਡੇ ਨਾਲ ਸਾਥ ਹੈ ਜੀ?
ਹਾਂਜੀ, ਹਾਂਜੀ, ਪੰਚਾਇਤ ਦਾ ਵੀ ਸਾਥ ਹੈ ਜੀ ਸਾਨੂੰ।
ਨੌਜਵਾਨਾਂ ਨੂੰ ਜਿਮ ਚਾਹੀਦਾ ਹੈ ਨਾ ਜੀ, ਜਿਮ ਤਾਂ ਚਾਹੀਦਾ ਜੀ?
ਹਾਂਜੀ, ਜਿਮ ਚਾਹੀਦਾ ਜੀ, ਤੇ ਸਾਡੇ ਪਿੰਡ ਵਿੱਚ ਇੱਕ ਦੋ ਜਿਮ ਹੈ ਵੀ ਹੈ ਪੰਚਾਇਤ ਦੇ, ਤੇ ਸਾਡੇ BR Ambedkar committee ਵੱਲੋਂ ਵੀ ਉਹਨੂੰ ਰਿਕਮੈਂਡ ਕੀਤਾ ਹੋਇਆ ਵੀ ਸਾਡੇ ਵੀ ਮੁਹੱਲੇ ਦੇ ਅੰਦਰ ਕੋਈ ਇੱਕ ਜਿਮ ਦਿੱਤਾ ਜਾਵੇ। ਹਾਂਜੀ।
ਚਲੋ ਜੀ, ਧੰਨਵਾਦ ਜੀ।
Thank you. ਜੈ ਭੀਮ ਜੀ, ਜੈ।